ਵਿਚਾਰਾਂ ਦੀ ਸ਼ੁਰੂਆਤ ਫਤਿਹ ਦੀ ਸਾਂਝ ਨਾਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਬੀਰ ਸਾਹਿਬ ਦੇ ਸ਼ਲੋਕਾਂ ਦੀ ਵਿਚਾਰਾਂ ਦੀ ਲੜੀ ਅਸੀਂ ਆਰੰਭ ਕੀਤੀ ਹੈ, ਜਿਹਦੇ ਵਿੱਚ ਪਹਿਲੇ ਦੋ ਸ਼ਲੋਕਾਂ ਦੀ ਵਿਚਾਰ ਅਸੀਂ ਕਰ ਚੁੱਕੇ ਹਾਂ। ਅੱਜ ਤਿੰਨ ਤੇ ਚਾਰ ਨੰਬਰ ਸ਼ਲੋਕ ਇਹਦੀ ਵਿਚਾਰ ਅਸੀਂ ਸਾਂਝੀ ਕਰਾਂਗੇ। ਤੋ ਤਿੰਨ ਨੰਬਰ ਦਾ ਸ਼ਲੋਕ ਜਿਹੜਾ ਹੈ, ਕਬੀਰ ਡਗਮਗ ਕਿਆ ਕਰੈ ਕਹਾਂ ਡੁਲਾਵੈ ਜੀਉ, ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ ਪੀਓ। ਕਬੀਰ ਕੰਚਨ ਕੇ ਕੁੰਡਲ ਬਨੇ ਊਪਰ ਲਾਲ ਜੜਾਓ, ਦੀਸੈ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਆਮ ਪਰਿਵਾਰ ਦੀ ਅਸੀਂ ਆਮ ਮਤਲਬ ਜਨਰਲ ਅਸੀਂ ਆਪਣੀ ਗੱਲ ਕਰੀਏ ਨਾ, ਜਦੋਂ ਵੀ ਕਿਤੇ ਬਾਹਰ ਜਾਂਦੇ ਹਾਂ ਅਸੀਂ ਘਰ ਤੋਂ ਥੋੜ੍ਹਾ ਦੂਰ, ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵਾਪਸੀ ਵੇਲੇ ਨਾ ਆਪਣੇ ਵਾਸਤੇ ਜਾਂ ਪਰਿਵਾਰ ਵਾਸਤੇ ਕੋਈ ਉੱਥੇ ਦੀ ਖਾਸ ਚੀਜ਼ ਹੈ ਉਹ ਲੈਂਦੇ ਆਈਏ। ਕੋਈ ਖਾਣ ਦੀ ਚੀਜ਼ ਹੈ, ਕੋਈ ਹੋਰ ਵਧੀਆ ਚੀਜ਼ ਹੈ, ਉਹ ਲੈ ਕੇ ਆਈਏ, ਇਹ ਸਾਡੀ ਕੋਸ਼ਿਸ਼ ਹੁੰਦੀ ਹੈ। ਅਤੇ ਜੇ ਕਿਤੇ ਦੂਰ ਚਲੇ ਜਾਈਏ, ਦੂਸਰੇ ਸ਼ਹਿਰ ਜਾਂ ਦੂਸਰੇ ਦੇਸ਼ ਚਲੇ ਜਾਈਏ, ਫਿਰ ਤਾਂ ਜ਼ਰੂਰੀ ਹੁੰਦੀ ਕੋਸ਼ਿਸ਼ ਕਿ ਹਾਂ ਵੀ ਕੋਈ ਪਹਿਨਣ ਦੀ ਵਧੀਆ, ਕੋਈ ਖਾਣ ਦੀ ਵਧੀਆ, ਕੋਈ ਘਰ ਸਜਾਵਟ ਦੀ ਜਾਂ ਕੋਈ ਹੋਰ ਜ਼ਰੂਰਤ ਦੀ ਕੋਈ ਖਾਸ ਚੀਜ਼ ਜਿਹੜੀ ਹੈ ਇੱਥੇ ਦੀ ਸਭ ਤੋਂ ਵਧੀਆ ਚੀਜ਼ ਹੈ ਨਾ ਇੱਥੇ ਦੀ, ਉਹ ਆਪਣੇ ਵਾਸਤੇ ਆਪਣੇ ਪਰਿਵਾਰ ਵਾਸਤੇ ਲੈ ਕੇ ਜਾਈਏ। ਇਹ ਅਸੀਂ ਆਮ ਮਤਲਬ ਜ਼ਿੰਦਗੀ ਦੇ ਅਸੀਂ ਦੇਖਦੇ ਹਾਂ, ਕਰਦੇ ਵੀ ਹਾਂ। ਹੁਣ ਗੁਰੂ ਨਾਨਕ ਸਾਹਿਬ ਵੀ ਗਏ ਘਰੋਂ ਪ੍ਰਚਾਰਕ ਦੌਰਿਆਂ 'ਤੇ, ਬੜੀ ਦੂਰ ਦੂਰ, ਬੜੇ ਦੂਰ ਦੁਰਾਡੇ, ਬਹੁਤ ਦੂਰ ਦਸੰਦਰ 'ਤੇ, ਬੜੇ ਬੜੇ ਦੇਸ਼ਾਂ 'ਤੇ ਉਹਨਾਂ ਨੇ ਭ੍ਰਮਣ ਕੀਤਾ।
ਉਦਾਸੀ
ਉਹਨਾਂ ਨੇ ਵੀ ਇਹੀ ਸੋਚਿਆ ਕਿ ਇੱਥੇ ਦੀ ਸਭ ਤੋਂ ਵਧੀਆ ਚੀਜ਼ ਲੈ ਕੇ ਜਾਵਾਂ, ਔਰ ਉੱਥੇ ਦੀ ਸਭ ਤੋਂ ਵਧੀਆ ਜਿਹੜੀ ਚੀਜ਼ ਲੈ ਕੇ ਆਏ ਨਾ, ਉਹ ਉੱਥੇ ਦੇ ਇਲਾਕੇ ਦੇ ਸਭ ਤੋਂ ਵਧੀਆ ਮਹਾਂਪੁਰਖ ਦੀ ਜਿਹੜੀ ਬਾਣੀ ਲੈ ਕੇ ਆਏ।
ਵਿਚਾਰ
ਉਹਨਾਂ ਦੀ ਵਿਚਾਰਾਂ, ਉਹਨਾਂ ਦੀ ਬਾਣੀ, ਉਹਨਾਂ ਦੀ ਰਚਨਾਵਾਂ ਜਿਹੜੀਆਂ ਨਾ ਉਹ ਲੈ ਕੇ ਆਏ ਕਿ ਮੈਂ ਇਹਨੂੰ ਸੰਜੋ ਕੇ ਰੱਖਾਂ, ਜਿਹੜੀ ਸਭ ਤੋਂ ਜ਼ਿਆਦਾ ਕੀਮਤੀ ਚੀਜ਼ ਹੈ, ਜਿਹੜੀ ਸਭ ਤੋਂ ਜ਼ਿਆਦਾ ਕੰਮ ਆਉਣ ਵਾਲੀ ਚੀਜ਼ ਹੈ। ਸੋ ਉਹ ਮਤਲਬ ਇਹ ਗੁਰੂ ਨਾਨਕ ਸਾਹਿਬ ਦਾ ਇੱਕ ਸਾਡੇ 'ਤੇ ਪਰਉਪਕਾਰ ਕਹਿ ਲਓ, ਅਹਿਸਾਨ ਕਹਿ ਲਓ, ਉਹਨਾਂ ਦੀ ਦੇਣ ਕਹਿ ਲਓ ਕਿ ਇਹ ਮਤਲਬ ਜਿੱਥੇ ਵੀ ਇਲਾਕੇ 'ਚ ਗਏ ਉੱਥੇ ਦੇ ਸਭ ਤੋਂ ਵਧੀਆ ਜਿਹੜੀ ਸੱਚ ਦੇ ਨਾਲ ਜੁੜੀ ਹੋਈ ਜਿਹੜੀ ਰਚਨਾਵਾਂ ਸੀ, ਬਾਣੀ ਸੀ, ਉਹਨਾਂ ਨੂੰ ਇਕੱਤਰ ਕੀਤਾ ਅਤੇ ਇਕੱਤਰ ਕਰਕੇ ਜਿਹੜੀ ਉਹ ਅੱਜ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸਾਡੇ ਸਾਹਮਣੇ ਆ ਅਤੇ ਸਾਰੀ ਦੁਨੀਆ ਦੇ ਵਿੱਚ ਉਹ ਜਿਹੜੀ ਹੈ ਸੱਚ ਦੀ ਆਵਾਜ਼ ਜਿਹੜੀ ਪਹੁੰਚ ਗਈ ਹੈ। ਇਹ ਗੁਰੂ ਨਾਨਕ ਸਾਹਿਬ ਦੀ ਬਹੁਤ ਵੱਡੀ ਦੇਣ ਆ। ਅਤੇ ਉਹਨਾਂ ਜਿਹੜੀ ਉਹ ਇਕੱਤਰ ਬਾਣੀਆਂ ਦੇ ਵਿੱਚੋਂ ਹੀ ਹੈ ਕਬੀਰ ਸਾਹਿਬ ਦੀ ਬਾਣੀ, ਜਿਹੜੀ ਗੁਰੂ ਨਾਨਕ ਸਾਹਿਬ ਨੇ ਲਿਆ ਕੇ ਅਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਹਨੂੰ ਅੰਕਿਤ ਕੀਤਾ, ਦਰਜ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਸੋ ਵੱਡੀ ਬਾਣੀ ਹੈ ਕਬੀਰ ਸਾਹਿਬ ਦੀ, ਬਹੁਤ ਸਾਰੀ ਬਾਣੀ ਹੈ, ਔਰ ਜਿਹਦੇ ਵਿੱਚੋਂ ਇਹ ਜਿਹੜੇ ਬਾਕੀ ਸ਼ਬਦ ਔਰ ਬਾਣੀ ਦੇ ਇਲਾਵਾ ਜਿਹੜੇ ਨੇ ਇਹ ਸ਼ਲੋਕ ਜਿਹੜੇ ਨੇ ਜਿਨ੍ਹਾਂ ਦੀ ਅਸੀਂ ਵਿਚਾਰ ਕਰ ਰਹੇ ਹਾਂ। ਹੁਣ ਜਿਹੜੀ ਇਹਦੇ ਵਿੱਚ ਸ਼ਲੋਕ ਦੇ ਵਿੱਚ ਗੁਰੂ ਕਬੀਰ ਸਾਹਿਬ ਨੇ ਗੱਲ ਕੀਤੀ ਨਾ, ਕਬੀਰ ਡਗਮਗ ਕਿਆ ਕਰੇ ਕਹਾਂ ਡੁਲਾਵੈ ਜੀਉ। ਇਨਸਾਨ ਦੀ ਸਭ ਤੋਂ ਵੱਡੀ ਜਿਹੜੀ ਚਾਹਤ ਕੀ ਹੈਗੀ ਹੈ, ਜੇ ਅਸੀਂ ਕਹੀਏ ਨਾ ਕਿ ਇੱਕ ਇਨਸਾਨ ਜਿਹੜਾ ਉਹ ਸਭ ਤੋਂ ਦੁਨੀਆ 'ਚ ਸਭ ਤੋਂ ਜ਼ਿਆਦਾ ਕੀ ਚਾਹੁੰਦਾ ਕਿ ਮੈਨੂੰ ਇਹ ਮਿਲ ਜਾਏ, ਆਮ ਤੌਰ 'ਤੇ ਜਵਾਬ ਹੋਏਗਾ ਜੀ, ਉਹ ਕਹਿੰਦਾ ਜੀ ਮੇਰੇ ਕੋਲ ਧਨ ਦੌਲਤ ਬਹੁਤ ਹੋ ਜਾਏ। ਪਰ ਐਸਾ ਜ਼ਰੂਰੀ ਨਹੀਂ ਹੈ। ਇਨਸਾਨ ਦੀ ਕੋਈ ਚਾਹਤ ਨਹੀਂ ਹੈ ਮੇਰੇ ਕੋਲ ਬਹੁਤ ਜ਼ਿਆਦਾ ਦੌਲਤ ਹੋ ਜਾਏ, ਹਰ ਇੱਕ ਦੀ ਚਾਹਤ ਨਹੀਂ ਹੈ। ਔਰ ਫਿਰ ਕਹੀਏ ਕਿ ਹਾਂ ਜੀ ਕੋਈ ਇਨਸਾਨ ਹੈ ਫਿਰ ਇਹ ਚਾਹੁੰਦਾ ਹੋਏਗਾ ਕਿ ਮੇਰੇ ਕੋਲ ਸਰਮਾਇਆ, ਪ੍ਰਾਪਰਟੀਆਂ ਬੜਾ ਕੁਛ ਹੋਏ, ਬੈਂਕ ਬੈਲੈਂਸ ਹੋਏ। ਕੋਈ ਕਹੇਗਾ ਜੀ ਹੀਰੇ ਜਵਾਹਰਾਤ ਹੋਣ। ਇਹ ਸਾਰੀਆਂ ਚੀਜ਼ਾਂ ਪਿੱਛੇ ਨੇ। ਸਭ ਤੋਂ ਜ਼ਿਆਦਾ ਜਿਹੜੀ ਇਨਸਾਨ ਦੀ ਚਾਹਤ ਹੈ ਨਾ, ਜਿਹੜਾ ਹਰ ਇਨਸਾਨ ਚਾਹੁੰਦਾ ਦੁਨੀਆ ਦਾ, ਉਹ ਹੈਗਾ ਕਿ ਮੈਨੂੰ ਚੈਨ ਚਾਹੀਦਾ, ਸਕੂਨ ਚਾਹੀਦਾ, ਸੁੱਖ ਚਾਹੀਦਾ, ਖੇੜਾ ਚਾਹੀਦਾ। ਇਹ ਹਰ ਇੱਕ ਬੰਦੇ ਦੀ ਚਾਹਤ ਹੈਗੀ ਕਿ ਮੈਨੂੰ ਬਸ ਅੰਦਰਲਾ ਚੈਨ ਚਾਹੀਦਾ। ਇਹ ਗੱਲ ਵੱਖਰੀ ਹੈ ਕਿ ਉਸ ਚੈਨ ਨੂੰ, ਉਸ ਖੇੜੇ ਨੂੰ ਪ੍ਰਾਪਤ ਕਰਨ ਲਈ ਦੌੜ ਉਹਦੀ ਉਹੀ ਉੱਥੇ ਲੱਗੀ ਰਹਿੰਦੀ ਹੈ ਕਿ ਮੇਰੇ ਕੋਲ ਦੌਲਤ ਆ ਜਾਏਗੀ ਫਿਰ ਚੈਨ ਆ ਜਾਏਗਾ, ਮੇਰੇ ਕੋਲ ਪ੍ਰਾਪਰਟੀਆਂ ਬਣ ਜਾਣਗੀਆਂ ਫਿਰ ਚੈਨ ਆ ਜਾਏਗਾ, ਮੇਰੇ ਇਹ ਹੋ ਜਾਏਗਾ, ਇੰਨਾ ਬੈਂਕ ਬੈਲੈਂਸ ਬਣ ਜਾਏ, ਬਸ ਇਹ ਕੰਮ ਬਣ ਜਾਏ, ਬਸ ਇਹ ਹੋ ਜਾਏ, ਫਿਰ ਉਸ ਤੋਂ ਬਾਅਦ ਬਸ ਵਧੀਆ ਹੀ ਵਧੀਆ। ਇਹ ਇਹ ਸੋਚਦਾ ਰਹਿੰਦਾ ਬੰਦਾ, ਦੌੜ ਸਾਰੀ ਉੱਧਰ ਲੱਗੀ, ਲੇਕਿਨ ਚਾਹੁੰਦਾ ਪਿੱਛੇ ਉਹੀ ਹੈ ਕਿ ਮੈਨੂੰ ਕਿਤੇ ਚੈਨ ਸਕੂਨ ਮਿਲ ਜਾਏ। ਔਰ ਜੇ ਮਿਲ ਜਾਂਦਾ ਕੁਛ ਤੇ ਉਸ 'ਤੇ ਫਿਰ ਅਗਲੀ ਦੌੜ ਸ਼ੁਰੂ ਹੋ ਜਾਂਦੀ ਹੈ, ਇਹ ਹੋ ਗਿਆ ਹੁਣ ਅਗਲੇ ਅਗਲਾ ਟਾਰਗੇਟ ਕੀ ਹੈਗਾ। ਅਤੇ ਜੇ ਨਾ ਮਿਲੇ ਤਾਂ ਫਿਰ ਪਛਤਾਵਾ, ਫਿਰ ਮਤਲਬ ਇੱਕ ਅੰਦਰੋਂ ਦੀ ਝੂਰਦਾ ਵੀ ਰਹਿੰਦਾ ਕਿ ਕਿਉਂ ਨਹੀਂ ਹੋਇਆ। ਬਸ ਇਸੇ ਨੂੰ ਜਿਹੜਾ ਹੈ ਇਹਨੂੰ ਕਹਿੰਦੇ ਨੇ ਇਹ ਇਹ ਡੋਲਣਾ ਡਗਮਗਾਉਣਾ ਜਿਹੜਾ ਨਾ, ਸਾਰੀ ਜ਼ਿੰਦਗੀ ਇਹੀ ਕੁਝ ਚੱਲਦਾ ਕਿ ਮਾਟੀ ਕਾ ਪੁਤਰਾ ਕੈਸੇ ਨਚਤਾ ਹੈ, ਵੇਖੇ ਦੇਖੇ ਸੁਣੇ ਬੋਲੇ ਦੌੜਿਓ ਫਿਰਤ ਹੈ, ਜਬ ਕਿਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਬਸ ਇਹੀ ਜਿਹੜੀ ਹੈ ਨਾ ਇਹ ਸਾਰੀ ਜ਼ਿੰਦਗੀ ਜਿਹੜੀ ਹੈ ਨਾ ਇਸੇ ਕੰਮ ਪਿੱਛੇ ਬੀਤ ਜਾਂਦੀ ਹੈ। ਹੁਣ ਕਬੀਰ ਸਾਹਿਬ ਇੱਥੇ ਜਿਹੜੀ ਹੈ ਜਿਹੜੀ ਗੱਲ ਕਰ ਰਹੇ ਨੇ, ਕਬੀਰ ਡਗਮਗ ਕਿਆ ਕਰੈ, ਸੰਬੋਧਿਤ ਕਰ ਰਹੇ ਨੇ ਆਪਣੇ ਆਪ ਨੂੰ। ਸੇਧ ਹੈਗੀ ਸਾਰਿਆਂ ਵਾਸਤੇ।
ਲੇਕਿਨ ਇੱਥੇ ਨਾ ਇਹ ਪੰਕਤੀ ਜਿਹੜੀ ਹੈ ਨਾ, ਇਹ ਅੱਧੀ ਪੰਕਤੀ ਹੈ, ਕਬੀਰ ਡਗਮਗ ਕਿਆ ਕਰੇ। ਅਗਲੀ ਪ- ਅਗਲੀ ਹਿੱਸਾ ਜਿਹੜਾ ਪੰਕਤੀ ਦਾ ਉਹ ਹੈਗਾ ਕਹਾਂ ਡੋਲਾਵੇ ਜੀਉ। ਹੁਣ ਇਹਦੇ ਦੋ ਲਫ਼ਜ਼ ਆ ਗਏ, ਇੱਕ ਆ ਗਿਆ ਡਗਮਗ ਔਰ ਇੱਕ ਆ ਗਿਆ ਡੋਲਾਵੇ। ਹੈ ਤੇ ਮਤਲਬ ਇੱਕੋ ਜਿਹੀ ਕੈਟੇਗਰੀ ਦੇ ਲਫ਼ਜ਼ ਲਫ਼ਜ਼ ਹੈ, ਲੇਕਿਨ ਥੋੜ੍ਹਾ ਜਿਹਾ ਫਰਕ ਅੰਤਰ ਵੀ ਹੈਗਾ ਇਹਦੇ 'ਚ। ਡਗਮਗ ਜਿਹੜਾ ਜਿਹਨੂੰ ਕਹਿੰਦੇ ਨਾ ਕੋਈ ਡਗਮਗਾ ਰਿਹਾ, ਡਗਮਗ ਹੁੰਦਾ ਸਰੀਰਕ ਤੌਰ 'ਤੇ ਵੀ ਡਗਮਗਾ ਸਕਦਾ, ਮਤਲਬ ਉਹਦਾ ਜਾਂ ਤਾਂ ਕਮਜ਼ੋਰੀ ਹੋਏ ਜਾਂ ਕੋਈ ਮਾਨਸਿਕ ਸੰਤੁਲਨ ਵਿਗੜ ਗਿਆ ਉਹਦਾ ਕਿਸੇ ਵੀ ਕਾਰਨ, ਇਹ ਦੋਨਾਂ ਕਰਕੇ ਨਾ ਡਗਮਗਾਉਂਦਾ, ਇਹਨੂੰ ਕਹਿੰਦੇ ਡਗਮਗਾਉਣਾ। ਔਰ ਡੋਲਣਾ ਜਿਹੜਾ ਹੈ ਉਹ ਥੋੜ੍ਹਾ ਜਿਹਾ ਇਹਨੂੰ ਅਸੀਂ ਕਹੀਏ ਕਿ ਫਰਕ ਹੈਗਾ। ਡੋਲਣਾ ਹੁੰਦਾ ਜਦੋਂ ਇਨਸਾਨ ਅਗਿਆਨਤਾ ਦੇ ਵਿੱਚ ਹੁੰਦਾ, ਜਦੋਂ ਦੁਚਿੱਤੀ ਦੇ ਵਿੱਚ ਹੈ ਨਾ, ਜਦੋਂ ਮਨ ਡੁਅਲਿਟੀ ਦੇ ਵਿੱਚ ਹੈ, ਜਦੋਂ ਅਗਿਆਨਤਾ ਹੈ, ਪੂਰਾ ਕਲੈਰਿਟੀ ਨਹੀਂ ਹੈਗੀ, ਉਦੋਂ ਫਿਰ ਡੋਲਣਾ, ਉਹਨੂੰ ਡੋਲਣਾ ਕਹਿੰਦੇ ਨੇ। Gurbani ਦੇ ਦੋਨੋਂ ਹੀ ਤਰ੍ਹਾਂ ਦੇ ਆਇਆ, ਜਦੋਂ ਸਿਰ ਕੰਪਿਓ ਪਗ ਡਗਮਗੈ ਨੈਣ ਜੋਤ ਤੇ, ਉੱਥੇ ਡਗਮਗ ਦੀ ਗੱਲ ਕੀਤੀ ਹੈ। ਮਤਲਬ ਮਾਨਸਿਕ ਤੌਰ 'ਤੇ ਵੀ ਹੋ ਸਕਦਾ, ਲੇਕਿਨ ਜ਼ਿਆਦਾਤਰ ਜਿਹੜੀ ਗੱਲ ਹੈ ਨਾ ਉਹ Gurbani ਦੇ ਸਾਨੂੰ ਡੋਲਣ ਦੀ ਮਿਲੇਗੀ, ਅਗਿਆਨਤਾ ਵਸ ਜਿਹੜਾ ਡੋਲਣਾ। ਕੋਈ ਸਾਡੇ ਮੁਹੱਲੇ ਦੇ ਵਿੱਚ ਕੋਈ ਬਾਰ-ਬਾਰ ਚੱਕਰ ਲਾਉਂਦਾ ਹੋਵੇ ਗੱਡੀ 'ਤੇ ਜਾਂ ਪੈਦਲ ਜਾਂ ਜਿਸ ਤਰ੍ਹਾਂ ਵੀ, ਅਤੇ ਅਸੀਂ ਦੋ ਚਾਰ ਪੰਜ ਵਾਰੀ ਦੇਖੀਏ ਤਾਂ ਉਹਨੂੰ ਬੁਲਾ ਕੇ ਕਹਿੰਦਾ ਕਿੱਥੇ ਡੋਲਦਾ ਪਿਆ ਵੀ, ਅਸੀਂ ਪੁੱਛਦੇ ਹਾਂ ਨਾ, ਉਹ ਕਹੇਗਾ ਐਡਰੈਸ ਨਹੀਂ ਮਿਲ ਰਿਹਾ ਮੈਨੂੰ, ਐਡਰੈਸ ਲੱਭ ਰਿਹਾ ਮੈਨੂੰ, ਘਰ ਜਗ੍ਹਾ ਨਹੀਂ ਮਿਲ ਰਹੀ। ਹੁਣ ਉਹ ਡੋਲਣਾ ਜਿਹੜਾ ਨਾ ਉਹ ਡਗਮਗਾਉਣਾ ਨਹੀਂ, ਉਹ ਡੋਲਣਾ ਮਤਲਬ ਉਹਨੂੰ ਟਿਕਾਣੇ ਦਾ ਨਹੀਂ ਪਤਾ, ਸਹੀ ਨੌਲੇਜ ਨਹੀਂ ਹੈ ਉਹਨੂੰ, ਉੱਥੇ ਉਹ ਡੋਲਣਾ। ਸੋ ਕਬੀਰ ਸਾਹਿਬ ਇੱਥੇ ਦੋਨੋਂ ਹੀ ਗੱਲ ਗੱਲਾਂ ਕਰਦੇ, ਇੱਕ ਮਾਨਸਿਕ ਸਰੀਰਕ ਦਾ ਡੋਲਣਾ ਵੀ ਦਾ ਗੱਲ ਵੀ ਹੈ ਔਰ ਜਿਹੜੀ ਤੇਰੀ ਅਗਿਆਨਤਾ ਵੀ ਹੈ। ਕਬੀਰ ਡਗਮਗ ਕਿਆ ਕਰੇ। ਅਗਲਾ ਅਗਲਾ ਹੈ ਕਹਾਂ ਡੋਲਾਵੇ ਜੀਉ, ਜਿਹੜਾ ਅੰਦਰ ਦਾ ਜੀਉ ਜਿਹੜਾ ਤੇਰਾ ਉਹ ਡੋਲ ਉਹ ਵੀ ਡੋਲਦਾ ਪਿਆ। ਦੋਨੋਂ ਹੀ ਤੇਰੇ ਮਾਨਸਿਕ ਔਰ ਸਰੀਰਕ ਔਰ ਆਤਮਿਕ ਸਾਰੀਆਂ ਜਗ੍ਹਾ ਤੋਂ ਤੂੰ ਜਿਹੜਾ ਨਾ ਹਿੱਲਿਆ ਪਿਆ। ਸੋ ਇਹ ਜਿਹੜੀ ਸਭ ਤੋਂ ਵੱਡੀ ਗੱਲ ਇੱਥੇ ਜਿਹੜੀ ਕੀਤੀ ਹੈ ਨਾ ਗੁਰੂ ਕਬੀਰ ਸਾਹਿਬ ਨੇ, ਉਹ ਹੈਗਾ ਜਦੋਂ ਟਿਕਾਓ ਮਿਲ ਜਾਂਦਾ ਉਦੋਂ ਡੋਲਣਾ ਖਤਮ ਹੋ ਜਾਂਦਾ। Gurbani ਵੀ ਸਾਨੂੰ ਇਹੀ ਦੱਸਦੀ ਹੈ ਕਿ ਜਿੱਥੇ ਅਗਿਆਨਤਾ ਜਦੋਂ ਹੋਏਗੀ, ਅਗਿਆਨਤਾ ਉਦੋਂ ਡੋਲਦਾ ਹੀ ਰਹੇਗਾ, ਉਦੋਂ ਕਦੀ ਇੱਥੇ ਕਦੀ ਇੱਥੇ।
ਡੋਲਣਾ ਔਰ ਭਟਕਣਾ ਇੱਕ ਤਾਂ ਨਹੀਂ?
ਬਿਲਕੁਲ, ਭਟਕਣਾ ਵੀ ਇੱਕੋ ਹੀ ਹੈ ਜੀ, ਉਸੀ ਨੂੰ ਭਟਕਣਾ ਕਿਹਾ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਕਹਿੰਦੇ ਡੋਲਣਾ, ਦੁਆਰੇ ਦੁਆਰ ਸੁਆਨ ਜੋ ਡੋਲਤ ਨਹੀਂ ਸੁਧ ਰਾਮ ਭਜਤ ਭਜਨ ਕੀ। ਕਦੀ ਇੱਥੇ ਮੱਥੇ ਟੇਕ ਲਏ, ਕਦੀ ਉੱਥੇ ਮੱਥਾ ਟੇਕ, ਅਗਿਆਨਤਾ, ਉਹ ਭਟਕਣਾ। ਸੋ ਉਹ ਡੋਲਣ ਦਾ ਕਾਰਨ ਜਿਹੜੀ ਹੈ ਨਾ, ਉਹ ਕੇਵਲ ਤੇ ਕੇਵਲ ਅਗਿਆਨਤਾ ਹੈ। ਪਰ ਜਦੋਂ ਗਿਆਨ ਆ ਜਾਏ, ਉਦੋਂ ਕਹਿੰਦੇ ਨੇ ਪਰ ਘਰ ਜਾਏ ਨਾ ਮਨ ਡੋਲਾਵੇ, ਸਹਿਜ ਨਿਰੰਤਰ ਰਹਿਓ ਸਮਾਏ। ਉਦੋਂ ਫਿਰ ਇੱਧਰ ਉੱਧਰ ਪਰ ਘਰ ਨਹੀਂ ਜਾਂਦਾ, ਨਹੀਂ ਤੇ ਦੁਆਰੇ ਦੁਆਰ ਸੁਆਨ ਜੋ ਡੋਲਤ, ਫਿਰ ਇੱਧਰ ਉੱਧਰ ਕਦੀ ਕਿੱਥੇ ਭਟਕਣਾ, ਕਦੀ ਕਿੱਥੇ ਭਟਕਣਾ, ਕਦੀ ਉੱਥੇ ਇਹ ਮਿਲ ਜਾਏਗਾ। ਅੰਦਰੋਂ ਚਾਹੁੰਦਾ ਉਹ ਸੁੱਖ ਸ਼ਾਂਤੀ ਹੈ, ਅੰਦਰੋਂ ਚਾਹੁੰਦਾ ਚੈਨ ਹੀ ਹੈ। ਉਸ ਚੈਨ ਨੂੰ ਪ੍ਰਾਪਤ ਕਰਨ ਵਾਸਤੇ ਉਹ ਜਗ੍ਹਾ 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 ਮਤਲਬ ਸਾਰੀ ਜ਼ਿੰਦਗੀ ਇੰਝ ਹੀ ਬੀਤ ਜਾਂਦੀ ਹੈ, ਜੇ ਜੇ ਗਿਆਨ ਨਾ ਆਇਆ ਤੇ ਜੇ ਵਕਤ ਸਿਰ ਉਹਨੂੰ ਨੌਲੇਜ, ਗਿਆਨ, ਸੱਚ ਦੀ ਪਰਖ ਨਹੀਂ ਆਈ ਤੇ ਫਿਰ ਸਾਰੀ ਜ਼ਿੰਦਗੀ ਭਟਕਣਾ ਚਲਦੀ ਰਹਿੰਦੀ ਹੈ। ਸਰਬ ਸੁਖ ਕੇ ਨਾਇਕੋ ਰਾਮ ਨਾਮ ਰਸ ਪੀਓ। ਜਿਹੜਾ ਸੁੱਖ ਚਾਹੁੰਦਾ ਨਾ ਤੂੰ, ਜਿਸ ਪਿੱਛੇ ਸਾਰੀ ਜ਼ਿੰਦਗੀ ਡੋਲਦਾ ਪਿਆ ਹੈ, ਸਾਰੀ ਜ਼ਿੰਦਗੀ ਭਟਕਣਾ ਦੇ ਵਿੱਚ ਪਿਆ, ਉਹ ਜਿਹੜਾ ਸੁੱਖ, ਜਿਸ ਜਿਹੜਾ ਤੇਰਾ ਅਲਟੀਮੇਟ ਡਿਜ਼ਾਇਰ ਹੈ, ਅੰਤਿਮ ਇੱਛਾ ਜਿਹਨੂੰ ਅਸੀਂ ਕਹਿੰਦੇ ਹਾਂ, ਜਿੱਥੇ ਇਨਸਾਨ, ਹਰ ਇਨਸਾਨ ਪਹੁੰਚਣਾ ਚਾਹੁੰਦਾ, ਜਿੱਥੇ ਹਰ ਇਨਸਾਨ ਦੀ ਪ੍ਰਾਪਤੀ ਜਿਹਨੂੰ ਉਹਦਾ ਲਕਸ਼ ਹੈਗਾ ਕਿ ਇਹ ਮੈਨੂੰ ਮਿਲੇ, ਉਹ ਸੁੱਖ ਜਿਹੜਾ ਨਾ ਉਹ ਹੈਗਾ ਰਾਮ ਨਾਮ ਰਸ ਪੀਓ। ਉਹ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਦੇ ਉਸ ਰੱਬੀ ਗੁਣਾਂ ਨੂੰ ਪ੍ਰਾਪਤ ਕਰਕੇ ਹੀ ਮਿਲਣਾ, ਹੋਰ ਕੋਈ ਤਰੀਕਾ ਹੋਰ ਦੂਜਾ ਨਹੀਂ ਹੈ। ਹੋਰ ਜੋ ਮਰਜ਼ੀ ਕਰ ਲੈ, ਉਹ ਟੈਂਪਰੇਰੀ ਹੋ ਸਕਦਾ ਹੈ, ਕੁਛ ਟਾਈਮ ਵਾਸਤੇ ਹੋ ਸਕਦਾ ਹੈ, ਫਿਰ ਤੈਨੂੰ ਅੱਗੇ ਦੀ ਦੌੜ ਹੋ ਸਕਦੀ ਹੈ, ਫਿਰ ਪਛਤਾਵਾ ਵੀ ਹੋ ਸਕਦਾ, ਬੜਾ ਕੁਝ ਹੋ ਸਕਦਾ। ਅਖੀਰ ਤੱਕ ਬੰਦਾ ਸੋਚਦਾ ਰਹਿੰਦਾ, ਲੇਕਿਨ ਉਹ ਗੁਣਾਂ ਦੇ ਨਾਮ ਤੋਂ ਇਲਾਵਾ, ਗੁਣਾਂ ਤੋਂ ਧਾਰਨ ਕੀਤੇ ਬਿਨਾਂ, ਗੁਣਾਂ ਨੂੰ ਲਏ ਬਿਨਾਂ, ਇਸ ਤੋਂ ਇਲਾਵਾ ਕੋਈ ਹੋਰ ਦੂਜਾ ਰਸਤਾ, ਕੋਈ ਚਾਰਾ ਨਹੀਂ ਹੈ ਉਸ ਸੁੱਖ ਤੱਕ ਪਹੁੰਚਣਾ। ਸਰਬ ਸੁੱਖ ਕੋ ਨਾਇਕੋ ਰਾਮ ਨਾਮ ਰਸ ਪੀਓ। ਜਿੱਥੇ ਵੀ ਰਾਮ ਨਾਮ ਹਰੀ ਰਸ ਦੀ ਗੱਲ ਆਈ ਹੈ ਨਾ, ਉੱਥੇ ਜਦੋਂ ਉਹ ਰਾਮ ਨਾਮ ਉਹ ਹਰੀ ਰਸ ਮਿਲ ਗਿਆ, ਉਦੋਂ ਡੋਲਣਾ ਰੁਕ ਗਿਆ। ਉਦੋਂ ਜਿਹੜਾ ਡੱਕੇ ਡੋਲੇ ਖਾਂਦਾ ਨਾ, ਉਹਦੀ ਜਿਹੜੀ ਹੈ ਉਹ ਰੁਕ ਜਾਂਦੀ। ਜਿਸ ਤਰ੍ਹਾਂ ਉਹ ਸੁਖਮਨੀ ਸਾਹਿਬ 'ਚ ਪੜ੍ਹਦੇ ਨਾ, ਪ੍ਰਭ ਕੀ ਦ੍ਰਿਸ਼ਟ ਮਹਾਸੁਖ ਹੋਵੇ, ਹਰ ਰਸ ਪਾਵੈ ਬਿਰਲਾ ਕੋਏ, ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਜੇ ਹਰੀ ਰਸ ਦਾ ਰਸ ਲੈ ਲਿਆ ਨਾ, ਫਿਰ ਡੋਲਣਾ ਖਤਮ ਹੋ ਗਿਆ। ਭਾਵ ਜਦ ਤੱਕ ਉਸ ਹਰੀ ਗੁਣ ਨੂੰ ਨਹੀਂ ਲਿਆ, ਤਦ ਤੱਕ ਇਹ ਤੇਰਾ ਡੋਲਣਾ, ਡਗਮਗ ਹੋਣਾ, ਇਹ ਚੱਲਦਾ ਹੀ ਰਹਿਣਾ, ਉਹ ਚੱਲਦਾ ਹੀ ਰਹਿੰਦਾ ਆਮ ਤੌਰ 'ਤੇ ਜ਼ਿੰਦਗੀ ਭਰ।
ਪਰ ਦੂਜੇ ਪਾਸੇ ਕਹਿੰਦੇ ਨੇ ਕਿ ਜੇ ਉਸ ਪਾਸੇ ਤੂੰ ਤੁਰ ਪਿਆ, ਜਿਸ ਜਿਸ ਸੁੱਖ ਦੀ ਚਾਹਤ ਦੇ ਪਿੱਛੇ ਤੂੰ ਜਾ ਰਿਹਾ, ਜਿਸ ਸੁੱਖ ਦੀ ਚਾਹਤ ਦੇ ਪਿੱਛੇ ਦੌੜ ਲਾਈ ਹੈ ਨਾ, ਉਹ ਸੁੱਖ ਦੇ ਜਿਹੜੇ ਪਦਾਰਥ ਨੇ, ਜਿਨ੍ਹਾਂ ਨੂੰ ਤੂੰ ਮਟੀਰੀਅਲਿਸਟਿਕ ਚੀਜ਼ਾਂ ਅਸੀਂ ਕਹਿੰਦੇ ਹਾਂ, ਉਹਨੂੰ ਲੈਣ ਦੀ ਪਿੱਛੇ ਅਸੀਂ ਸਾਰੀ ਦੌੜ ਲੱਗੀ ਹੈ ਜਿਸ ਪਾਸੇ, ਉਹ ਲੈ ਕੇ ਲੱਗੇਗਾ ਐਵੇਂ ਕਿ ਹਾਂ ਵੀ ਮੈਨੂੰ ਸੁੱਖ ਮਿਲ ਗਿਆ। ਉਹ ਟੈਂਪਰੇਰੀ ਵੀ ਹੋ ਸਕਦਾ ਜਾਂ ਲੋਕਾਂ ਨੂੰ ਲੱਗਦਾ, ਸਾਨੂੰ ਵੀ ਕੋਈ ਬੰਦਾ ਜਿਹਦੇ ਕੋਲ ਧਨ ਦੌਲਤ ਬੜੀ ਹੋਏ ਜਾਂ ਸੁੱਖ ਸੁਵਿਧਾਵਾਂ ਬੜੀਆਂ ਹੋਣ ਜਾਂ ਹੋਰ ਬੜਾ ਕੁਛ ਉਹਦੇ ਸਾਹਮਣੇ ਨਜ਼ਰ ਆਉਂਦਾ ਹੋਏ ਨਾ, ਸਾਨੂੰ ਲੱਗਦਾ ਹੈ ਕਿ ਹਾਂ ਵੀ ਬੜਾ ਕਿੰਨਾ ਇਹਦੀ ਮੌਜ ਹੈ, ਕਿੰਨੀ ਸੁੱਖ, ਕਿੰਨੇ ਐਸ਼ ਕਰ ਰਿਹਾ। ਪਰ ਜਦੋਂ ਨੇੜੇ ਜਾਓ ਤਾਂ ਤਾਂ ਪਤਾ ਲੱਗਦਾ ਕਿ ਉਹਦੀ ਜ਼ਿੰਦਗੀ 'ਚ ਕੀ ਵਰਤ ਰਿਹਾ। ਅਗਲੇ ਸ਼ਲੋਕ 'ਚ ਕਹਿੰਦੇ ਨੇ, ਕਬੀਰ ਕੰਚਨ ਕੇ ਕੁੰਡਲ ਬਨੇ ਉੱਪਰ ਲਾਲ ਜੜਾਓ। ਇਹ ਕੁੰਡਲ ਜਿਹੜੇ ਨੇ ਨਾ, ਕੁੰਡਲ ਮਤਲਬ ਵਾਲੀਆਂ ਕਹਿ ਲਓ, ਕੰਨਾਂ 'ਚ ਪਾਉਣ ਵਾਲੀਆਂ, ਉਹ ਸੋਨੇ ਦੇ ਹੋਣ, ਸਾਹਮਣੇ ਨਜ਼ਰ ਆਉਂਦੇ ਹੋਣ, ਉੱਤੇ ਲਾਲ ਜੜੇ ਹੋਣ, ਜਵਾਹਰਾਤ ਹੀਰੇ। ਹੁਣ ਦੇਖਣ ਨੂੰ ਤਾਂ ਬੜੇ ਖੂਬਸੂਰਤ ਨੇ, ਬੜੀ ਖੂਬਸੂਰਤੀ ਲੱਗਦੀ ਹੈ, ਜਿੰਨੇ ਪਾਏ ਹੋਣ ਉਹ ਵੀ ਲੱਗਦਾ ਬੜਾ ਖੂਬਸੂਰਤ ਹੈ, ਕਿਆ ਇਹਨੇ ਮਤਲਬ ਕਿੰਨਾ ਪੈਸੇ, ਕਿੰਨਾ ਧਨਵਾਨ, ਕਿੰਨੀ ਇਹਦੇ ਕੋਲ ਧਨ ਦੌਲਤ ਹੋਏਗੀ, ਸਾਹਮਣੇ ਨਜ਼ਰ। ਪਰ ਕਹਿੰਦੇ ਦੀਸੈ ਜੋ ਦਿਸ ਰਿਹਾ, ਦਾਧੇ ਕਾਨ ਜਿਉ। ਦਾਧੇ ਹੁੰਦਾ ਸੜਿਆ ਹੋਇਆ। ਆਮ ਤੌਰ 'ਤੇ ਜਦੋਂ ਖੇਤੀ ਹੁੰਦੀ ਹੈ ਨਾ, ਖੇਤੀ ਦੇ ਨਾਲ ਇੱਕ ਕੁਛ ਇੱਕ ਨਾ ਉਹ ਕਾਨੇ ਉੱਗ ਜਾਂਦੇ ਨੇ, ਡੰਡੇ ਜਿਹੇ ਹੋ ਜਾਂਦੇ ਨੇ, ਉਹ ਖਰਪਤਵਾਰ ਤੋਂ ਵੀ ਇਲਾਵਾ ਉਹ ਸਖਤ ਜਿਹੇ ਡੰਡੇ ਹੁੰਦੇ ਨੇ।
ਖਰਪਤਵਾਰ ਦੇ ਨਾਲ।
ਆਮ ਤੁਸੀਂ ਪਿੰਡਾਂ 'ਚ ਦੇਖੋ, ਕਈ ਵਾਰੀ ਦਰਿਆਵਾਂ ਦੇ ਕੰਢੇ ਵੀ ਉਹ ਬੜੇ ਕਾਨੇ ਜਿਹੇ ਮੋਟੇ ਮੋਟੇ ਡੰਡੇ ਜਿਹੜੇ ਨਾ, ਸਖਤ ਜਿਹੇ ਗੰਨੇ ਉੱਗ ਜਾਂਦੇ ਨੇ।
ਹੂੰ ਹੂੰ
ਉੱਥੇ ਅੱਗ ਲੱਗ ਜਾਏ ਨਾ ਉਸ ਇਲਾਕੇ ਨੂੰ, ਕਈ ਵਾਰੀ ਖੇਤੀ 'ਚ ਵੀ ਲੱਗ ਜਾਂਦੀ ਅੱਗ ਜਾਂ ਸਾੜਦੇ ਵੀ ਨੇ, ਉਹ ਸਾਰੀ ਖੇਤੀ ਸੜ ਜਾਂਦੀ ਹੈ, ਉਹ ਕਾਨੇ ਨਹੀਂ ਸੜਦੇ। ਉਤਲੀ ਜਿਹੜੀ ਉਹਦੀ ਸਰਫੇਸ ਹੁੰਦੀ ਨਾ, ਹਾਰਡ ਹੁੰਦੀ ਹੈ। ਅੱਛਾ, ਉਤਲੀ ਸਰਫੇਸ ਹਾਰਡ ਹੁੰਦੀ ਹੈ, ਉਹ ਜਦੋਂ ਆਸ-ਪਾਸ ਹੀਟ ਹੁੰਦੀ ਹੈ ਨਾ, ਉਹ ਹੀਟ ਦੇ ਨਾਲ ਉਹ ਉਹ ਜਿਹੜੀ ਉਹਦੀ ਚਮਕ ਜਿਹੜੀ ਨਾ ਹੋਰ ਵੀ ਵੱਧ ਜਾਂਦੀ ਪਹਿਲੇ ਨਾਲੋਂ ਵੀ। ਪਰ ਅੰਦਰ ਉਹਦੇ ਸੌਫਟ ਹੁੰਦਾ, ਉਹਦੇ ਕਾਨੇ ਦੇ ਅੰਦਰ ਅੰਦਰ ਦਾ ਸਾਰਾ ਸੜ ਜਾਂਦਾ, ਪਰ ਉਤਲੀ ਜਿਹੜੀ ਸਰਫੇਸ ਜਿਹੜੀ ਨਾ ਉਹ ਹਾਰਡ ਹੋਣ ਕਰਕੇ ਉਹ ਅੱਗ ਨਹੀਂ ਲੱਗਦੀ, ਫੜਦੀ ਨਹੀਂ ਅਤੇ ਸੜਦੀ ਨਹੀਂ ਹੈ। ਹੁਣ ਦੂਰੋਂ ਇੰਨੀ ਚਮਕ ਲੱਗਦੀ ਹੈ ਉਹਦੀ, ਉਸ ਕਾਨੇ ਦੀ, ਕਿ ਬੜੀ ਚਮਕੀਲੀ ਕੋਈ ਚੀਜ਼ ਹੈ। ਮਤਲਬ ਕਬੀਰ ਸਾਹਿਬ ਉਹਦਾ ਐਗਜ਼ਾਮਪਲ ਦਿੰਦੇ ਨੇ ਕਿ ਦੀਸੇ ਦਾਧੇ ਕਾਨ ਜਿਉ, ਉਹ ਸੜਿਆ ਹੋਇਆ ਕਾਨਾ ਜਿਹੜਾ ਨਾ, ਊਪਰ ਲਾਲ ਜੜਾ, ਜਿਨ ਮਨ ਨਾਹੀ ਨਾਉ। ਉਸ ਕਾਨੇ ਨੂੰ ਜਿਹੜਾ ਦੇਖਣ ਵਿੱਚ ਬੜਾ ਚਮਕਦਾ, ਬੜਾ ਵਧੀਆ ਲੱਗ ਰਿਹਾ, ਉਹਨੂੰ ਕਦੀ ਹੱਥ ਲਾਓ, ਤੋੜੋ ਤੇ ਅੰਦਰੋਂ ਸਵਾਹ ਨਿਕਲਦੀ ਉਹਦੇ ਅੰਦਰ, ਉਹਦੇ ਸਵਾਹ ਭਰੀ ਹੁੰਦੀ ਹੈ ਪੂਰੇ ਕਾਨੇ ਦੇ ਵਿੱਚ। ਉਹਨੂੰ ਕਦੀ ਹੱਥ ਲਾਓ ਤਾਂ ਪੂਰੇ ਹੱਥ ਤੁਹਾਡੇ ਸਾਡੇ ਕਾਲੇ ਵੀ ਹੋ ਜਾਂਦੇ ਨੇ ਤੇ ਅੰਦਰੋਂ ਪੂਰੀ ਸਵਾਹ ਨਾਲ ਉਹ ਖਿੱਲਰ ਜਾਂਦਾ ਸਾਰਾ। ਸੋ ਇਹ ਐਗਜ਼ਾਮਪਲ ਦਿੱਤੀ ਉਹਦੀ ਕਿ ਜਿਹੜੇ ਬੰਦੇ, ਜਿਹੜੇ ਇਨਸਾਨ ਜਿਨ੍ਹਾਂ ਦੇ ਅੰਦਰ ਉਹ ਸੱਚ ਨਹੀਂ ਹੈ, ਉਹ ਰੱਬੀ ਗੁਣ ਨਾ ਹੋਣ, ਕੇਵਲ ਤੇ ਕੇਵਲ ਇਹ ਦਿਖਾਵਾ ਹੋਵੇ, ਕੰਚਨ ਕੇ ਕੁੰਡਲ ਬਣੇ, ਦੇਖਣ 'ਚ ਬੜਾ ਖੂਬਸੂਰਤ, ਬੜਾ ਖੂਬਸੂਰਤੀ ਵੀ ਬੜੀ ਹੈ, ਪੈਸਾ ਵੀ ਬੜਾ ਹੈ, ਵੱਡੀ ਗੱਡੀ ਰੱਖੀ ਹੈ, ਵੱਡਾ ਮਕਾਨ ਰੱਖਿਆ, ਪ੍ਰਾਪਰਟੀਆਂ, ਬੈਂਕ ਬੈਲੈਂਸ, ਬੜਾ ਕੁਛ ਹੈਗਾ। ਐਸੇ ਚੀਜ਼ਾਂ ਸਾਨੂੰ, ਐਸੇ ਲੋਕ, ਐਸੇ ਪਰਸਨੈਲਿਟੀ ਸਾਨੂੰ ਆਮ ਵਿਚਰਦੇ ਨਜ਼ਰ ਆਉਂਦੇ ਨੇ। ਖਾਸ ਤੌਰ 'ਤੇ ਜਿਨ੍ਹਾਂ ਨੂੰ ਅਸੀਂ ਸਟਾਰ ਕਹਿੰਦੇ ਆ ਨਾ, ਸੈਲੀਬ੍ਰਿਟੀ ਜਿਹਨੂੰ ਕਹਿੰਦੇ ਆ, ਟੀ ਵੀ ਸਟਾਰ ਨੇ, ਫਿਲਮ ਸਟਾਰ ਨੇ, ਹੋਰ ਵੱਡੇ ਵੱਡੇ ਸਿੰਗਰ ਨੇ, ਇਹ ਨੇਤਾ ਲੋਕ ਨੇ ਵੱਡੇ ਵੱਡੇ, ਦੂਰੋਂ ਦੇਖਣ ਨੂੰ ਕਮਾਲ ਦੇ ਲੱਗਦੇ ਨੇ, ਖੂਬਸੂਰਤ ਬੜੇ ਨੇ, ਸਰੀਰ ਬੜਾ ਸੋਹਣਾ ਹੈ, ਗੱਡੀਆਂ ਵੱਡੀਆਂ ਵੱਡੀਆਂ ਰੱਖੀਆਂ, ਨਾਮ ਬੜਾ, ਦੁਨੀਆ ਬੜੀ ਪਿੱਛੇ ਲੱਗੀ ਹੈ, ਪੈਸਾ ਬਹੁਤ ਹੈ, ਸ਼ੋਹਰਤ ਬੜੀ ਹੈ। ਕਦੀ ਉਹਨਾਂ ਦੇ ਨਾਲ ਵਿਚਰ ਕੇ ਦੇਖੋ ਦੋ ਦਿਨ ਚਾਰ ਦਿਨ, ਉਹਨਾਂ ਦੇ ਬੋਲਣ ਦਾ ਲਹਿਜਾ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦੇ ਵਿਵਹਾਰ, ਉਹਨਾਂ ਦੇ ਦੂਜਿਆਂ ਦੇ ਨਾਲ ਬੋਲ ਬਾਣੀ, ਉਹ ਸੁਣੋ ਤੇ ਪਤਾ ਲੱਗਦਾ ਕਿ ਇਹ ਉੱਤੋਂ ਦੀ ਉੱਤੋਂ ਚਮਕ ਹੈ, ਅੰਦਰ ਸਵਾਹ ਹੀ ਹੈ ਇਹਨਾਂ ਦੇ। ਜ਼ਿਆਦਾਤਰ ਇੰਝ ਹੀ ਮਿਲਣਗੇ ਤੁਹਾਨੂੰ। ਸੋ ਗੁਰੂ ਸਾਹਿਬ ਕਹਿੰਦੇ ਨੇ ਝਿਲਮਿਲ ਚਿਲਮਿਲ ਬਿਸਿਆਰ ਦੁਨੀਆ ਫਾਨੀ। ਚਿਲਮਿਲ ਬਿਸਿਆਰ ਹੁੰਦਾ ਜਿਵੇਂ ਬਿਜਲੀ ਦੀ ਚਮਕ ਹੁੰਦੀ ਹੈ ਨਾ, ਇੰਝ ਲੱਗਦਾ ਕਿ ਬਸ ਬੜੀ ਜ਼ਬਰਦਸਤ ਚਮਕ ਹੈਗੀ ਹੈ, ਪਰ ਕਹਿੰਦੇ ਚਿਲਮਿਲ ਬਿਸਿਆਰ ਦੁਨੀਆ ਫਾਨੂ ਫਾਨੀ, ਕਾਲੁਬ ਅਕਲ ਮਨ ਗੌਰ ਨਾ ਮਾਨੀ। ਇਹ ਚਮਕ ਜਿਹੜੀ ਨਾ ਕੁਛ ਕੁਛ ਸਮੇਂ ਦੀ ਹੈ, ਬਸ ਝਲਕਾਰਾ ਹੀ ਹੈ, ਔਰ ਉਸੇ ਵਿੱਚ ਹੀ ਅੱਜ ਦੁਨੀਆ ਫਸੀ ਪਈ ਸਾਰੀ। ਸੋਸ਼ਲ ਮੀਡੀਆ 'ਤੇ ਇੱਕ ਫੋਟੋ ਪਾ ਦਿਓ ਵਧੀਆ ਜੀ, ਹੈ ਨਾ, ਸੈਲੀਬ੍ਰਿਟੀਜ਼ ਪਾਉਂਦੇ ਨੇ ਜਾਂ ਹੋਰ ਵੱਡੀਆਂ ਵੱਡੀਆਂ ਪਰਸਨੈਲਿਟੀ ਜਿਹੜੀਆਂ ਪਾਉਂਦੀਆਂ ਨੇ, ਲਾਈਕ ਲਾਈਕ ਇੰਨੇ ਲਾਈਕ ਮੈਂ ਕਹਿੰਦਾ ਢੇਰ ਲੱਗ ਜਾਂਦੇ ਨੇ, ਹਜ਼ਾਰਾਂ ਦੇ ਹਿਸਾਬ ਨਾਲ ਲਾਈਕ ਗਿਣਦੇ ਰਹੋ ਜਿੰਨੇ ਮਰਜ਼ੀ। ਪਰ ਅਸਲ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਉਹਨਾਂ ਨੂੰ ਕਿੰਨ ਕਿੰਨੇ ਲੋਕ ਲਾਈਕ ਕਰਦੇ ਨੇ ਜਿਹੜੇ ਉਹਨਾਂ ਦੇ ਨਾਲ ਬੈਠੇ ਨੇ? ਗੱਲ ਤੇ ਉਹਦੀ ਹੈ ਨਾ। ਉਹ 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 ਸਿਰਫ ਦਿਸਣ ਵਾਲੀ ਚੀਜ਼ ਹੈ, ਉਹ ਬਾਹਰਲਾ ਕਾਨਾ ਜਿਹੜਾ ਚਮਕ ਹੈ। ਐਕਚੁਅਲ ਤੇ ਉਹ ਹੈ ਨਾ ਜਿਹੜਾ ਉਹਨਾਂ ਦੇ ਅੰਦਰ ਹੈ, ਜਿਹੜਾ ਉਹਨਾਂ ਦੇ ਨਾਲ ਰਹੇ, ਨਾਲ ਰਹੋ ਚਾਰ ਦਿਨ, ਫਿਰ ਤੁਸੀਂ ਦੇਖੋ ਉਹਨੂੰ ਲਾਈਕ ਕਰਦੇ ਹੋ ਕਿ ਨਹੀਂ ਕਰਦੇ। ਉਹਨਾਂ ਦੀ ਅੰਦਰਲੀ ਜ਼ਿੰਦਗੀ ਦੇਖੋ, ਫਿਰ ਪਤਾ ਲੱਗਦਾ ਕਿਸ ਤਰ੍ਹਾਂ ਕਾਨੇ ਦੇ ਅੰਦਰ ਸਵਾਹ ਭਰੀ ਹੈ। ਸੋ ਇਹ ਇਹ ਸਾਰੀਆਂ ਚੀਜ਼ਾਂ ਜਿੰਨੇ ਵੀ ਆ ਬਿਊਟੀ ਕੰਟੈਸਟ ਹੁੰਦੇ ਨੇ, ਹਾਂ, ਮਰਦਾਂ ਦੇ ਵੀ ਹੁੰਦੇ ਨੇ, ਔਰਤਾਂ ਦੇ ਵੀ ਹੁੰਦੇ ਨੇ, Miss Universe, Miss World, Mister World, ਇਹ ਸਾਰੇ ਸਰੀਰ ਬੜੇ ਵਧੀਆ ਬਣਾ ਲਏ, ਬੜੇ ਤਗੜੇ ਬਣਾ ਲਏ, ਖੂਬਸੂਰਤ ਬੜੀਆਂ ਆ ਗਈਆਂ, ਹੈ ਨਾ। ਉਸ ਤੋਂ ਬਾਅਦ ਫਿਰ ਕੰਟੈਸਟ ਹੋਇਆ, ਪ੍ਰਾਈਜ਼ ਮਿਲ ਗਏ, ਦੁਨੀਆ 'ਚ ਵਾਹ ਵਾਹ ਹੋ ਗਈ। ਥੋੜ੍ਹੇ ਦਿਨਾਂ ਬਾਅਦ ਪਤਾ ਹੀ ਨਹੀਂ ਹੁੰਦਾ, ਨਾਮ ਤੱਕ ਭੁੱਲ ਜਾਂਦਾ ਬੰਦਾ ਇਨਸਾਨ, ਕਿੱਥੇ ਗਏ, ਕੌਣ ਸੀ, ਕਿੱਥੇ ਸੀ, ਖੂਬਸੂਰਤੀ ਵੀ ਗਈ, ਨਾਮ ਵੀ ਗਿਆ, ਸਭ ਕੁਝ ਗਿਆ, ਕਿਉਂਕਿ ਸਿਰਫ ਦੇਖਣ ਵਾਲੀ ਚੀਜ਼ ਸੀ ਬਾਹਰੋਂ। ਤੇ ਜਿਨ੍ਹਾਂ ਨੇ ਉਸ ਹਰੀ ਦੇ ਰਸ ਨੂੰ ਲਿਆ, ਹੈ ਨਾ, ਜਿਨ੍ਹਾਂ ਦੇ ਅੰਦਰ ਉਹ ਗੁਣ ਨੇ, ਭਗਤ ਸਾਹਿਬਾਨ ਦੇਖ ਲਓ ਜਾਂ ਗੁਰੂ ਸਾਹਿਬਾਨ ਹੋ ਗਏ, ਭਗਤ ਸਾਹਿਬਾਨ ਹੋ ਗਏ, ਜਾਂ ਇਸ ਤੋਂ ਇਲਾਵਾ ਸਾਇੰਟਿਸਟ ਨੇ ਜਿਹੜੇ, ਜਿਨ੍ਹਾਂ ਨੇ ਲੋਕ ਭਲਾਈ ਵਾਸਤੇ ਕੁਝ ਕੀਤਾ, ਹੋਰ ਡਿਸਕਵਰਰ ਜਿਹੜੇ ਹੈਗੇ ਨੇ, ਬੜੀ ਬੜੀ ਡਿਸਕਵਰੀਜ਼ ਕੀਤੀਆਂ ਉਹਨਾਂ ਨੇ, ਲੋਕਾਂ ਵਾਸਤੇ ਕੁਝ ਭਲੇ ਦਾ ਕੰਮ ਕੀਤਾ, ਸ਼ਹੀਦ ਹੈਗੇ ਨੇ, ਹੋਰ ਬੜੀਆਂ ਬੜੇ ਸਾਰੇ ਹੈਗੇ ਨੇ, ਡਾਕਟਰਸ ਹੈਗੇ ਨੇ ਜਿਨ੍ਹਾਂ ਨੇ ਲੋਕਾਂ ਦੇ ਦਵਾਈਆਂ ਬਣਾਈਆਂ, ਬੜੇ ਕੁਛ ਹੈਗੇ ਨਾ।
ਰਿਸਰਚ।
ਉਹ ਉਹਨਾਂ ਦੇ ਤੇ ਸਦੀਆਂ ਬੀਤ ਗਈਆਂ, ਅੱਜ ਵੀ ਲੋਕੀ ਉਹਨਾਂ ਨੂੰ ਯਾਦ ਕਰਦੇ ਨੇ, ਪੜ੍ਹਦੇ ਨੇ ਉਹਨਾਂ ਬਾਰੇ। ਤੇ ਜਿਹੜੇ ਇਹ ਬਿਊਟੀ ਸਿਰਫ ਬਾਹਰਲੀ ਬਿਊਟੀ ਹੈ, ਉਹ ਅੱਜ ਹੋਇਆ, ਅਖਬਾਰਾਂ 'ਚ ਫੋਟੋਆਂ ਆ ਗਈਆਂ, ਨਾਮ ਹੋ ਗਿਆ, ਚਰਚੇ ਹੋ ਗਏ, ਦੋ ਦਿਨ, ਚਾਰ ਦਿਨ, ਹਫ਼ਤੇ, ਦਸ ਦਿਨ, ਪੰਦਰਾਂ ਦਿਨ ਬਾਅਦ ਖਤਮ, ਕੋਈ ਪਤਾ ਨਹੀਂ, ਨਾਮੋ ਨਿਸ਼ਾਨ ਹੀ ਮਿਟ ਜਾਂਦਾ, ਕਿੱਥੇ ਗਿਆ, ਪਿਛਲੇ ਸਾਲ ਕੌਣ ਸੀ, ਇਸ ਸਾਲ ਹੋਰ ਨਵਾਂ ਆ ਗਿਆ, ਉਹ ਦੋ ਚਾਰ ਸਾਲ ਬਾਅਦ ਤੇ ਬਿਲਕੁਲ ਅਤਾ ਪਤਾ ਹੀ ਨਹੀਂ ਰਹਿੰਦਾ ਨਾ ਉਹ ਗਿਆ ਕਿੱਥੇ ਬੰਦਾ। ਸੋ gurbani ਦੇ ਵਿੱਚ ਕਹਿੰਦੇ ਨੇ ਜਿਹੜੀ ਇਹ ਇਹਨਾਂ ਦੇ ਨਾਲ ਜਦੋਂ ਬੈਠੋ ਤੇ ਪਤਾ ਲੱਗਦਾ, ਜਿਵੇਂ ਉਹ ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁਚ, ਉਵੇਂ ਵੀ ਆਵੇ ਆਸ ਕਰ ਜਾਏ ਨਿਰਾਸੇ ਕਿਤ ਫੁੱਲ ਫਿੱਕੇ ਫਲ ਬਕ ਬਕੇ ਕੰਮ ਨਾ ਆਵਣ ਪੱਤ। ਸੋ ਉਹ ਉੱਥੇ ਨਾਲ ਜਦੋਂ ਉਹਨਾਂ ਦੇ ਜੁੜੋਗੇ, ਉਹਨਾਂ ਨੂੰ ਟੱਚ ਕਰੋਗੇ, ਉਹਨਾਂ ਦੇ ਨਾਲ ਵਿਚਰੋਗੇ ਤੇ ਸਾਨੂੰ ਪਤਾ ਲੱਗਦਾ। ਇਸੇ ਨੂੰ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਨੇ ਕਿਹਾ, ਉਜਲ ਕਿਹਾ ਚਿਲਕਣਾ ਘੋਟਮ ਕਾਲੜੀ ਮਸ। ਜਰਾ ਜਿਹਾ ਉਹਨੂੰ ਰਗੜੋ ਤੇ ਸਹੀ, ਫਿਰ ਦੇਖੋ ਕਾਲਕ ਕਿੰਨੀ ਨਿਕਲਦੀ ਹੈ। ਸੋ ਅੱਜ ਇਸ ਸ਼ਲੋਕ ਦੇ ਵਿੱਚ ਵੀ ਕਹਿੰਦੇ ਨੇ ਜਿਹੜਾ ਬਾਹਰਲਾ ਦਿਖਾਵਾ ਨਾ, ਕਬੀਰ ਕੰਚਨ ਕੇ ਕੁੰਡਲ ਬਨੇ ਉੱਪਰ ਲਾਲ ਜੜਾਓ, ਦਿਸੈ ਦਿਸਦੇ ਕੀ ਨੇ, ਦਾਦੇ ਦਾਨ ਜੀ ਕਾਨ ਜਿਉਂ, ਮਨ ਤੇ ਉਹ ਜਲੇ ਹੋਏ ਕਾਨੇ ਵਾਕਣ ਦਿਸਦੇ ਨੇ, ਜਿਨ ਮਨ ਨਾਹੀ ਨਾਉ, ਜਿਨ੍ਹਾਂ ਦੇ ਅੰਦਰ ਉਹ ਨਾਉ, ਉਹ ਰੱਬੀ ਗੁਣ ਉਹ ਨਹੀਂ ਹੈ ਨਾ, ਉਹ ਸਿਰਫ ਤੇ ਸਿਰਫ ਉਸ ਕਾਨਿਆਂ ਵਾਕਣ ਨੇ ਜਿਹੜੇ ਬਾਹਰੋਂ ਸਿਰਫ ਚਮਕਦੇ ਨੇ, ਅੰਦਰ ਸਵਾਹ। ਸੋ ਕਹਿਣ ਦਾ ਮਤਲਬ ਹੈ ਦੋ ਸ਼ਲੋਕ ਰਲਦੇ ਮਿਲਦੇ ਸ਼ਲੋਕ, ਲੜੀਵਾਰ ਸ਼ਲੋਕ ਨੇ ਕਬੀਰ ਸਾਹਿਬ ਦੇ, ਜਿਨ੍ਹਾਂ ਦੀ ਅੱਜ ਵਿਚਾਰ ਕੀਤੀ ਹੈ। ਅੱਗੇ ਆਉਣ ਵਾਲੇ ਟਾਈਮ 'ਚ ਅਗਲੇ ਸ਼ਲੋਕਾਂ ਦੀ ਵਿਚਾਰ ਅਸੀਂ ਜਿਸ ਤਰ੍ਹਾਂ ਗੁਰੂ ਸਾਹਿਬ ਸੋਝੀ ਦੇਣਗੇ ਉਸ ਤਰ੍ਹਾਂ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।